ਯਾਦ ਨਿਮਾਣਿਆਂ ਦੀ ਸੱਜਣਾ ਤੈਨੂੰ ਵੀ ਕਦੇ ਸਤਾਊਗੀ, ਬੈਠ ਰਾਤ ਨੂੰ ਰੋਏਗਾ ਨੀਂਦਰ ਖੰਭ ਲਾ ਕੇ ਉੱਡ ਜਾਊਗੀ। ਕਦੇ ਤਾਂ ਪੱਪੀ ਯਾਦ ਆਊਗਾ, ਜਿਹੜਾ ਬੈਠਾ ਤੈਨੂੰ ਦਿਲ 'ਚ ਵਸਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਉਹ ਅ, ਸਰਦੂਲ ਭਾਜੀ ਤੋਂ ਫਿਰ ਕਿਵੇਂ ਚੱਲਿਆ ਅੱਗੇ ਕੰਮ?
ਹਾਂਜੀ, ਮਾਮਾ ਜੀ ਹੋਰੀ ਬਹੁਤ ਹੀ ਨਿੱਘੇ ਸੁਭਾਅ ਦੇ ਬੰਦੇ ਸੀ ਔਰ ਸਿੱਖੇ ਹੋਏ ਸੀ, ਸੁਲਝੇ ਹੋਏ ਸੀਗੇ।
ਹੂੰ
ਸੰਗਤ ਮੈਂ ਉਹਨਾਂ ਦੀ ਬਹੁਤ ਕਰੀ ਹੈ ਅਤੇ ਜਨਾਬ ਉਸਤਾਦ ਸੁਰਿੰਦਰ ਸ਼ਿੰਦਾ ਜੀ, ਉਹਨਾਂ ਦੀ ਵੀ ਸੰਗਤ ਬਹੁਤ ਕਰੀ ਹੈ।
ਹੂੰ ਹੂੰ
ਆਪ ਤੋਂ ਜਿੰਨੇ ਵੀ ਸੀਨੀਅਰ ਆਰਟਿਸਟ ਸੀਗੇ, ਸਾਰਿਆਂ ਦੀ ਮੈਂ ਸੰਗਤ ਕਰੀ ਹੈ। ਅਤੇ ਧਾਰਮਿਕ ਗੀਤ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਸੁਣਾ ਦਿੰਦਾ ਪਹਿਲਾਂ,
ਹਾਂ
ਕਿਉਂਕਿ ਬਾਬਾ ਨਾਨਕ ਜੀ ਦੀ ਕਿਰਪਾ ਨਾਲ ਬਾਬਾ ਮਰਦਾਨਾ ਜੀ ਉਹਨਾਂ ਨਾਲ ਕੀਰਤਨ ਕਰਦੇ ਸੀਗੇ ਅਤੇ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ।
ਹੂੰ ਹੂੰ ਹੂੰ
ਮਤਲਬ ਉਹ ਸਾਨੂੰ ਰੋਟੀ ਰੋਜੀ ਦੇ ਗਏ ਨੇ ਬਾਬਾ ਮਰਦਾਨਾ ਜੀ, ਬਾਬਾ ਨਾਨਕ ਜੀ।
ਹੂੰ
ਸੇ ਮੈਂ ਤੁਹਾਨੂੰ ਦੋ ਬੋਲ ਸੁਣਾ ਦਿੰਦਾ। ਆ ਦੇਵੀ ਦੇਵਤਿਆਂ ਰਲ ਕੇ ਸਭ ਨੇ ਖੁਸ਼ੀ ਮਨਾਈ, ਜਗ ਨੂਰ ਸੀ ਵਰਤ ਗਿਆ, ਮਾਤਾ ਤ੍ਰਿਪਤਾ ਮਿਲੀ ਵਧਾਈ।
ਹੂੰ
ਪਟਵਾਰੀ ਕਾਲੂ ਦੇ, ਪਟਵਾਰੀ ਕਾਲੂ ਦੇ ਲੱਖਾਂ ਸਿੱਧਾਂ ਸਮਾਧੀਆਂ ਲਾਈਆਂ, ਗੁਰੂ ਨਾਨਕ ਜੀ ਦੀਆਂ ਸਾਰੀ ਦੁਨੀਆ ਵਿੱਚ ਰੁਸ਼ਨਾਈਆਂ।
ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Maha Punjab U S A channel ਤੋਂ। ਅੱਜ ਬਹੁਤ ਸੁਭਾਗਾ ਸਮਾਂ, ਕਿਉਂ ਚਲੋ ਅਸੀਂ ਪੱਤਰਕਾਰੀ ਤੇ ਕਰਦੇ ਹਾਂ, ਚੈਨਲ ਚਲਾ ਰਹੇ ਹਾਂ, ਪਰ ਸਾਡਾ ਮਕਸਦ ਅੱਜ ਦੇ ਭੀੜ ਭੜੱਕੇ ਨੂੰ ਹਟ ਕੇ ਅਸੀਂ ਇੱਕ ਗਰਾਊਂਡ ਲੈਵਲ ਦੀਆਂ ਜਿਹੜੀਆਂ ਇੰਟਰਵਿਊਆਂ ਸ਼ੁਰੂ ਕੀਤੀਆਂ ਨੇ ਅਤੇ ਉਹਦੇ ਤਹਿਤ ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਔਰ ਗਾਇਕੀ ਦੇ ਮੈਂ ਕਹਿੰਦਾ ਬਾਬਾ ਬੋਹੜ ਕਹਿ ਸਕਦੇ ਹਾਂ, ਉਹ ਮੇਰੀ ਮੁਰਾਦ ਆ ਸਾਡੇ ਵੀਰ sohan sikander ਜੀ, ਜਿਨ੍ਹਾਂ ਨੇ ਗਾਇਕੀ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ। ਉਹ ਜਿੱਦਾਂ ਦੇ ਗੀਤ ਇਹਨਾਂ ਦੇ ਨੇ, ਮੈਨੂੰ ਲੱਗਦਾ ਨਹੀਂ ਕੋਈ ਕਾਪੀ ਕਰ ਸਕਿਆ ਹੋਵੇ। ਸੋ ਅੱਜ ਇੱਕ ਮੌਕਾ ਬਣਿਆ ਕਿ ਅਸੀਂ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਈਏ। ਸੋ ਸੋਹਣ ਭਾਜੀ, ਮੈਂ ਤੁਹਾਡੀ ਜਿਹੜੀ ਜ਼ਿੰਦਗੀ ਦੀ ਗੱਲ ਹੈ,
ਜੀ,
ਤੁਹਾਡਾ ਪਿੰਡ ਕਿਹੜਾ, ਪਿਛੋਕੜ ਕੀ ਹੈ, ਮਾਂ ਬਾਪ ਤੇ ਕਦੋਂ ਮੈਰਿਜ ਹੋਈ
ਜੀ,
ਤੇ ਬੱਚਿਆਂ ਦੀ ਜਿਹੜੀ ਸਾਡੇ ਨਾਲ ਜਿਹੜੀ ਗੱਲ ਸਾਂਝੀ ਕਰੋ, ਕਿਉਂਕਿ ਬਹੁਤੀਆਂ ਅਸੀਂ ਕਈ ਇੰਟਰਵਿਊਆਂ ਕਰ ਚੁੱਕੇ ਹੁੰਦੇ ਹਾਂ, ਪਰ ਇਹ ਚੀਜ਼ਾਂ ਦਾ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ।
ਓਕੇ।
ਸੋ ਇਸ ਕਰਕੇ ਪਹਿਲੇ ਇਹ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਤੁਹਾਨੂੰ ਜੀ ਆਇਆਂ, ਔਰ Maha Punjab U S A channel ਦੇ ਮਾਧਿਅਮ ਰਾਹੀਂ ਅੱਜ ਆਪਾਂ ਗੱਲਬਾਤ ਕਰਾਂਗੇ। ਤੁਸੀਂ ਜਿਨ੍ਹਾਂ ਨੂੰ ਪਿਆਰ ਦੇ ਨਾਲ ਲੱਭਾ ਕਹਿੰਦੇ ਆ, ਵੈਸੇ ਤੁਹਾਡਾ ਨਾਮ ਲਖਵੀਰ ਸਿੰਘ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੇਰਾ ਪਿੰਡ ਟਿੱਬਾ, ਨੇੜੇ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ। ਸੋ ਮੇਰੇ ਡੈਡੀ ਸ੍ਰੀ ਖੁਸ਼ੀ ਮੁਹੰਮਦ ਜਿਹੜੇ ਕਲਾਸੀਕਲ ਦੀ ਜਾਣਕਾਰੀ ਰੱਖਦੇ ਸੀ, ਉਹਨਾਂ ਦਾ ਪਰਛਾਵਾਂ ਹਮੇਸ਼ਾ ਮੇਰੇ ਨਾਲ ਚੱਲਿਆ, ਬੇਸ਼ੱਕ ਉਹ ਦੁਨੀਆ 'ਤੇ ਨਹੀਂ ਹੈਗੇ।
ਹੂੰ ਹੂੰ
ਮੇਰੀ ਮਾਤਾ ਤਾਜੋ ਅਤੇ ਮੇਰੀ ਬੇਟੀ ਜਿਹੜੀ ਹੈਗੇ ਸੁਲਤਾਨ, ਸੋ ਮੇਰੀ ਧਰਮ ਪਤਨੀ ਰਣਜੀਤ ਰਾਣੀ, ਅਤੇ ਪਿੰਡ ਮੇਰਾ ਟਿੱਬਾ ਜਿੱਥੋਂ ਦਾ ਮੈਂ ਜੰਮਪਲ।
ਹੂੰ ਹੂੰ ਤੇ ਸੋਹਣ ਭਾਜੀ, ਜਿਹੜਾ ਪੜ੍ਹਾਈ ਦਾ ਜਿਹੜਾ ਸਿਲਸਿਲਾ ਜਿਹੜਾ ਸਕੂਲ ਦਾ ਸੀਗਾ ਵੀ ਜਿਹੜਾ ਕਿੱਥੇ ਤੱਕ ਦੀ ਤੁਸੀਂ ਜਿਹੜੀ ਪੜ੍ਹਾਈ ਕੀਤੀ, ਕੋਈ ਉਹਦੇ ਬਾਰੇ ਵੀ ਥੋੜ੍ਹਾ।
ਪੜ੍ਹਨ ਵਿੱਚ ਤਾਂ ਮੈਂ ਜ਼ਿਆਦਾ ਹੁਸ਼ਿਆਰ ਨਹੀਂ ਸੀਗਾ, ਪੜ੍ਹਿਆ ਤਾਂ ਮੈਂ ਘੱਟ ਹੀ ਹਾਂ, ਆਪਣੇ ਗੁਜ਼ਾਰੇ ਜੋਗਾ ਮੈਂ ਪੜ੍ਹ ਲਿਆ।
ਹੂੰ ਹੂੰ
ਉਹਦੇ ਨਾਲ ਮੇਰਾ ਜਿਹੜਾ ਲਿਖਣ ਪੜ੍ਹਨ ਦਾ ਕੰਮ ਚੱਲਦਾ ਰਿਹਾ ਜ਼ਿੰਦਗੀ ਦੇ ਵਿੱਚ, ਪੰਜਾਬੀ ਜਿਹੜੀ ਲਿਖਣਾ ਪੜ੍ਹਨਾ ਅਤੇ ਬਾਕੀ ਥੋੜ੍ਹਾ ਬਹੁਤਾ ਪ੍ਰਾਈਵੇਟ ਵੀ ਮੈਂ ਗਾਈਡੈਂਸ ਲਈ ਪੜ੍ਹਾਈ ਦੀ, ਅਤੇ ਇਸੇ ਤਰ੍ਹਾਂ ਮਤਲਬ ਚੱਲਦਾ ਰਿਹਾ।
ਹੂੰ ਹੂੰ ਆਪਾਂ ਇਹੀ ਕਹਿ ਸਕਦੇ ਹਾਂ ਕਿ ਹਾਲੇ ਘੱਟ ਪੜ੍ਹਨ ਦੇ ਬਾਵਜੂਦ ਵੀ ਗਾਇਕੀ ਦੇ ਵਿੱਚ ਦੋਸਤੋ ਏਡੀਆਂ ਵੱਡੀਆਂ ਮੱਲਾਂ ਮਾਰਨੀਆਂ, ਇਹ ਵੀ ਇੱਕ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੁੰਦੀ ਆ। ਇਹ ਹਰ ਬੰਦੇ ਦੇ ਉੱਤੇ ਨਹੀਂ ਹੁੰਦੀ, ਹਰ ਕਲਾਕਾਰ 'ਤੇ ਨਹੀਂ, ਹਰ ਕੋਈ ਵੀ ਕਿਸੇ ਵੀ ਕੈਟਾਗਰੀ ਵਿੱਚ ਹੋਵੇ। ਅਤੇ ਪੜ੍ਹਾਈ ਭਾਵੇਂ ਇਹਨਾਂ ਨੇ ਘੱਟ ਕੀਤੀ ਹੈ, ਪਰ ਜਿਹੜੀ ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ ਉਹ ਹਰ ਇਨਸਾਨ ਦੇ ਵੱਸ ਦੀ ਕਹਾਣੀ ਨਹੀਂ। ਸੋ ਇਸ ਕਰਕੇ ਅਗਲੀ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਵੀ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਾ ਸੀ ਵੀ ਵੀ ਬੇਟੀ ਆਪਣੀ ਵੀ ਜਿਹੜੀ ਉਹ ਵੀ ਕਿਸੇ ਫੀਲਡ ਵਿੱਚ ਜਿਹੜੀ ਕਾਫੀ ਜਿਹੜੀ ਮਤਲਬ ਵਧੀਆ ਕਾਰਗੁਜ਼ਾਰੀ ਕਰ ਰਹੀ ਆ।
ਜੀ। ਹਾਂ, ਮੇਰੀ ਬੇਟੀ ਸੁਲਤਾਨ ਰੋਸ਼ੀ ਜਿਹੜੀ ਹਜੇ ਸਤਾਰਾਂ ਅਠਾਰਾਂ ਸਾਲ ਦੀ ਹੈ, ਉਹਨੇ ਮੈਟ ਰੈਸਲਿੰਗ ਦੇ ਵਿੱਚ ਗੋਲਡ ਚੱਕਿਆ ਤਿੰਨ ਚਾਰ ਵਾਰੀ, ਅਤੇ ਉਹ ਮੈਟ ਰੈਸਲਿੰਗ ਕਰਦੀ ਹੈ ਸਕੂਲ ਲੈਵਲ 'ਤੇ ਵੀ, ਅਤੇ ਹੁਣ ਉਹ ਕਾਲਜ ਵਿੱਚ ਬੀ ਏ ਕਰ ਰਹੀ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਉਹ ਚਲੀ ਜਾਂਦੀ ਹੈ, ਗੇਮ ਕਰ ਰਹੀ ਹੈ ਜੀ।
ਹੂੰ ਅਤੇ ਭਾਜੀ, ਜਿਹੜਾ ਸਫ਼ਰ ਤੁਹਾਡਾ ਗਾਇਕੀ ਦਾ ਚੱਲਿਆ, ਇਹ ਕਿੱਥੋਂ ਕੋਈ ਉਸਤਾਦ ਨੂੰ ਧਾਰਿਆ ਤੁਸੀਂ ਜਾਂ ਕਿਵੇਂ ਦੌਰ ਜਿਹੜਾ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਕੋਈ ਕਿਸੇ ਬੰਦੇ ਨੇ ਤੁਹਾਨੂੰ ਕੋਈ ਪਲੇਟਫਾਰਮ ਦਿੱਤਾ ਹੋਵੇ?
ਗਾਣਾ ਜਿਹੜਾ ਮੈਨੂੰ ਗੁੜ੍ਹਤੀ 'ਚੋਂ ਮਿਲਿਆ,
ਹੂੰ
ਸਾਡੇ ਘਰ ਵਿੱਚ ਕਲਾਸੀਕਲ ਮੇਰੇ ਡੈਡੀ ਜੀ ਜਾਣਕਾਰੀ ਰੱਖਦੇ ਸੀ।
ਹੂੰ।
ਸੋ ਮੇਰੀ ਮਾਂ ਜਿਹੜੀ ਸਿੰਘਾਂ ਦੀ ਸਲੌਦੀ, ਮੇਰੇ ਨਾਨਾ ਜੀ ਵੀ ਦਿਲਰੁਬਾ ਪਲੇ ਕਰਦੇ ਸੀਗੇ।
ਹੂੰ।
ਸੋ ਮੇਰੀ ਮਾਂ ਦੇ ਨਾਨਕੇ ਜਿਹੜੇ ਸਰਦੂਲ ਉਹਨਾਂ ਦੇ ਘਰ, ਉਹਨਾਂ ਤਾਂ ਉਹਨਾਂ ਤੋਂ ਕੁੱਲ ਦੁਨੀਆ ਜਾਣਦੀ ਹੈ।
ਵਾਹ ਜੀ ਵਾਹ। ਦੋਸਤੋ ਦੇਖੋ, ਗੱਲਾਂ ਦੇ ਵਿੱਚੋਂ ਗੱਲਾਂ ਆਉਂਦੀਆਂ ਨੇ। ਮੈਂ ਸਿੱਧਾ ਨਹੀਂ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਉਸਤਾਦ ਕੌਣ ਨੇ, ਅਤੇ ਮੈਨੂੰ ਕੁਝ ਤਾਂ ਪਤਾ ਸੀ, ਲੇਕਿਨ ਇਹਨਾਂ ਨੇ ਜਿਹੜੇ ਤਰੀਕੇ ਨਾਲ ਦੱਸੀ ਹੈ ਗੱਲ, ਇਹ ਵੀ ਤੁਹਾਡੇ ਸਾਹਮਣੇ ਇੱਕ ਨਵੀਂ ਗੱਲ ਹੋਏਗੀ। ਸੋ ਸਰਦੂਲ ਭਾਜੀ ਤੋਂ ਫਿਰ ਕਿਵੇਂ ਚੱਲਿਆ ਅੱਗੇ ਕੰਮ?
ਹਾਂਜੀ, ਮਾਮਾ ਜੀ ਹੋਰੀ ਬਹੁਤ ਹੀ ਨਿੱਘੇ ਸੁਭਾਅ ਦੇ ਬੰਦੇ ਸੀ ਔਰ ਸਿੱਖੇ ਹੋਏ ਸੀ, ਸੁਲਝੇ ਹੋਏ ਸੀਗੇ।
ਹੂੰ।
ਸੰਗਤ ਮੈਂ ਉਹਨਾਂ ਦੀ ਬਹੁਤ ਕਰੀ ਹੈ ਅਤੇ ਜਨਾਬ ਉਸਤਾਦ ਸੁਰਿੰਦਰ ਸ਼ਿੰਦਾ ਜੀ, ਉਹਨਾਂ ਦੀ ਵੀ ਸੰਗਤ ਬਹੁਤ ਕਰੀ ਹੈ।
ਹੂੰ। ਹੂੰ।
ਆਪ ਤੋਂ ਜਿੰਨੇ ਵੀ ਸੀਨੀਅਰ ਆਰਟਿਸਟ ਸੀਗੇ, ਸਾਰਿਆਂ ਦੀ ਮੈਂ ਸੰਗਤ ਕਰੀ ਹੈ ਔਰ ਹਜੇ ਵੀ ਮੈਂ ਕਰਦਾ। ਅਤੇ ਜਿੱਥੇ ਤੱਕ ਰਹੀ ਕਲਾਸੀਕਲ ਦੀ ਜਾਣਕਾਰੀ, ਕਲਾਸੀਕਲ ਮੇਰੇ ਉਸਤਾਦ ਜਨਾਬ ਅਮਰਜੀਤ ਸਿੰਘ ਮਾਂਗਟ, ਬਲਵੰਤ ਸਿੰਘ ਮਾਂਗਟ, ਇਹਨਾਂ ਤੋਂ ਮੈਂ ਸਿੱਖਿਆ ਪ੍ਰਾਪਤ ਕੀਤੀ ਹੈ, ਰਜਿੰਦਰਪਾਲ ਸਿੰਘ ਗੋਰਾ ਜੀ।
ਹੂੰ। ਹੂੰ। ਅਤੇ ਮੈਂ ਹੁਣ ਇੱਕ ਗੱਲ ਕਹਿਣੀ ਚਾਹੂੰਗਾ ਕਿ ਤੁਹਾਡਾ ਗੀਤ ਉਹ ਮੇਰੇ ਵੀ ਦਿਲ ਨੂੰ ਬੜਾ ਟੁੰਬਦਾ, ਪਰ ਉਸ ਤੋਂ ਪਹਿਲਾਂ ਕੋਈ ਧਾਰਮਿਕ ਗੀਤ ਵੀ ਕੋਈ ਜਿਹੜਾ ਤੁਸੀਂ ਗਾਇਆ, ਉਹ ਪਹਿਲਾਂ ਸਾਂਝਾ ਕਰੋ, ਉਸ ਤੋਂ ਬਾਅਦ ਫਿਰ ਉਹ ਦੂਸਰੇ ਗੀਤ ਦੀ ਗੱਲ ਹੋਏਗੀ।
ਜੀ, ਉਹ ਜਿਹੜਾ ਗਾਣਾ ਸੀਗਾ ਉਹ ਤਾਂ ਜਿਹਨੇ ਮੈਨੂੰ ਸੋਹਣ ਤੋਂ ਸਿਕੰਦਰ ਬਣਾਇਆ ਸੀ, ਆ ਸੱਜਣਾ ਵੇ ਤੇਰੀ ਅੱਖੀਆਂ ਨੂੰ ਰੋਣਾ ਪੈ ਗਿਆ, ਉਹ ਸਨ ਅਠਾਸੀ ਵਿੱਚ ਆਇਆ ਸੀਗਾ ਮੇਰਾ।
ਹੂੰ ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਲਮ 'ਚ ਵੀ ਹੋਇਆ ਉਹ, ਫਿਲਮ ਜ਼ੋਰ ਜੱਟ ਦਾ, ਪਲੇਬੈਕ ਸਿੰਗਰ ਦੇ ਤੌਰ ਦੇ ਉੱਤੇ ਮੈਂ ਗਾਇਆ।
ਹੂੰ। ਹੂੰ। ਹੂੰ।
ਅਤੇ ਧਾਰਮਿਕ ਗੀਤ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਸੁਣਾ ਦਿੰਦਾ ਪਹਿਲਾਂ,
ਹਾਂ।
ਕਿਉਂਕਿ ਬਾਬਾ ਨਾਨਕ ਜੀ ਦੀ ਕਿਰਪਾ ਨਾਲ ਬਾਬਾ ਮਰਦਾਨਾ ਜੀ ਉਹਨਾਂ ਨਾਲ ਕੀਰਤਨ ਕਰਦੇ ਸੀਗੇ ਅਤੇ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ, ਮਤਲਬ ਉਹ ਸਾਨੂੰ ਰੋਟੀ ਰੋਜੀ ਦੇ ਗਏ ਨੇ ਬਾਬਾ ਮਰਦਾਨਾ ਜੀ, ਬਾਬਾ ਨਾਨਕ ਜੀ।
ਹੂੰ। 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 ਹੂੰ।
ਸੇ ਮੈਂ ਤੁਹਾਨੂੰ ਦੋ ਬੋਲ ਸੁਣਾ ਦਿੰਦਾ। ਆ ਦੇਵੀ ਦੇਵਤਿਆਂ ਰਲ ਕੇ ਸਭ ਨੇ ਖੁਸ਼ੀ ਮਨਾਈ, ਜਗ ਨੂਰ ਸੀ ਵਰਤ ਗਿਆ, ਮਾਤਾ ਤ੍ਰਿਪਤਾ ਮਿਲੀ ਵਧਾਈ।
ਹੂੰ। ਵਾਹ ਜੀ।
ਪਟਵਾਰੀ ਕਾਲੂ ਦੇ, ਪਟਵਾਰੀ ਕਾਲੂ ਦੇ ਲੱਖਾਂ ਸਿੱਧਾਂ ਸਮਾਧੀਆਂ ਲਾਈਆਂ, ਗੁਰੂ ਨਾਨਕ ਜੀ ਦੀਆਂ ਸਾਰੀ ਦੁਨੀਆ ਵਿੱਚ ਰੁਸ਼ਨਾਈਆਂ, ਗੁਰੂ ਨਾਨਕ ਜੀ ਦੀਆਂ ਸਾਰੀ ਦੁਨੀਆ ਵਿੱਚ ਰੁਸ਼ਨਾਈਆਂ।
ਵਾਹ ਦੋਸਤੋ, ਇੱਕ ਤੇ ਵਿਰਾਸਤ ਵਿੱਚੋਂ ਇਹ ਚੀਜ਼ਾਂ ਮਿਲੀਆਂ, ਇੱਕ ਤੇ ਆ ਸਟਾਰਟਿੰਗ ਹੀ ਤੁਸੀਂ ਦੇਖ ਲਿਓ। ਔਰ ਮੈਨੂੰ ਲੱਗਦਾ ਵੀ ਜਿਹੜੇ ਵੀ ਸਾਡੇ ਸਰੋਤੇ ਸੁਣਨਗੇ ਉਹਨਾਂ ਨੂੰ ਇੰਨਾ ਕੁ ਪਤਾ ਲੱਗ ਜੂ ਵੀ ਗਾਇਕੀ ਹੈ ਕੀ ਆ। ਕਲਾਕਾਰ ਤਾਂ ਬਹੁਤ ਹੋ ਗਏ, ਬੜੀ ਭੀੜ ਭੜੱਕਾ ਬਹੁਤ ਪੈ ਗਿਆ, ਪਰ ਇੱਦਾਂ ਦੀਆਂ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ। ਹੁਣ ਨਾਲ ਦੀ ਨਾਲ ਹੀ ਆਪਣਾ ਫੇਵਰੇਟ ਗੀਤ ਉਹ ਵੀ ਸਾਂਝਾ ਕਰ ਦਿਓ।
ਜੀ, ਇਹਦੇ ਬਾਰੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ।
ਹੂੰ।
ਜਦੋਂ ਪਹਿਲੇ ਯੁੱਗ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਅਠਾਸੀ, ਉਣਾਨਵੇਂ, ਨੱਬੇ, ਉਦੋਂ ਵਿਆਹਾਂ ਵਿੱਚ ਸਿਹਰੇ ਸਿੱਖਿਆ ਬੋਲਦੇ ਸੀਗੇ।
ਹਾਂਜੀ, ਬੋਲੋ।
ਜੇ ਕੁੜੀ ਵੱਲੋਂ ਤਾਂ ਫਿਰ ਸਿੱਖਿਆ, ਜੇ ਮੁੰਡੇ ਵੱਲੋਂ ਤਾਂ ਫਿਰ ਸਿਹਰਾ।
ਹੂੰ। ਹੂੰ।
ਅਤੇ ਮੈਂ ਇੱਕ ਵਿਆਹ ਦੇ ਵਿੱਚ ਗਿਆ ਸੀਗਾ, ਵਿਆਹ ਦੇ ਵਿੱਚ ਮੈਂ ਸਿਹਰਾ ਬੋਲਿਆ ਸੀ ਅਤੇ ਉੱਥੇ ਮੈਨੂੰ ਜਿਹੜਾ ਪੱਪੀ ਮੰਗਲੀ ਵਾਲਾ ਮਿਲਿਆ ਸੀ ਅਤੇ ਉਹ ਮੇਰੀ ਆਵਾਜ਼ ਸੁਣ ਕੇ ਕਹਿੰਦਾ ਵੀ ਤੁਸੀਂ ਅੱਛਾ ਗਾ ਲੈਂਦੇ ਹੋ, ਵੀ ਕਿਹੜਾ ਪਿੰਡ ਆ ਤੁਹਾਡਾ?
ਹੂੰ। ਹੂੰ।
ਮੈਂ ਵੀ ਮੇਰਾ ਪਿੰਡ ਟਿੱਬਾ।
ਹੂੰ।
ਕਹਿੰਦਾ ਵੀ ਮੇਰੇ ਕੋਲ ਆਈ ਅਤੇ ਆਪਾਂ ਮੈਟਰ ਲਿਖਿਆ। ਮੈਂ ਉਹਦੇ ਕੋਲ ਗਿਆ, ਉਹਨਾਂ ਦਾ ਪਿੰਡ ਮੰਗਲੀ, ਅਤੇ ਉਹਨਾਂ ਨੇ ਮੈਨੂੰ ਗਾਣਾ ਦਿੱਤਾ।
ਹੂੰ।
ਅਸੀਂ ਸਾਲ ਦੋ ਸਾਲ ਤਾਂ ਉੱਦਾਂ ਇਕੱਠੇ ਰਹੇ, ਘੁੰਮਦੇ ਫਿਰਦੇ ਰਹੇ ਅਤੇ ਪ੍ਰੋਗਰਾਮਾਂ 'ਤੇ ਜਾਂਦੇ ਰਹੇ ਅਤੇ ਜਿਵੇਂ ਸੱਭਿਆਚਾਰਕ ਮੇਲਿਆਂ 'ਤੇ ਟਾਈਮ ਕਹਿ ਕੇ ਲੈਂਦੇ ਰਹੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨੇ ਉਹ ਗਾਣਾ ਮੈਨੂੰ ਲਿਖ ਕੇ ਦਿੱਤਾ, ਅੱਖੀਆਂ ਨੂੰ ਰੋਣਾ ਪੈ ਗਿਆ ਸੀ ਯਾਦ ਸੱਜਣਾ ਵੇ ਤੇਰੀ ਆਈ।
ਹੂੰ।
ਸੋ ਉਹ ਗਾਣਾ ਫਿਰ ਮੈਂ ਜਦੋਂ ਸਾਡਾ ਰਿਕਾਰਡ ਹੋਇਆ, ਕੈਸਟ ਆਈ ਅਤੇ ਉਹ ਗਾਣਾ ਸੰਦਲੀ ਪੈਣਾ 'ਚ ਆਇਆ
ਦੂਰਦਰਸ਼ਨ ਤੇ।
ਦੂਰਦਰਸ਼ਨ 'ਤੇ, ਮਾਣਯੋਗ ਆਪਣੇ ਬਲਜੀਤ ਭਾਜੀ, ਬਲਕਾਰ ਭਾਜੀ।
ਵਾਹ ਜੀ। ਵਾਹ।
ਉਦੋਂ ਤਿੰਨ ਗਾਣੇ ਆਏ ਸੀ ਅਤੇ ਤਿੰਨ ਦੇ ਤਿੰਨੇ ਹਿੱਟ ਸੀਗੇ। ਉਹਦੇ ਵਿੱਚ ਮੇਰਾ ਗਾਣਾ ਵੀ ਜਿਹੜਾ ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਅੱਖੀਆਂ ਨੂੰ ਰੋਣਾ ਪੈ ਗਿਆ, ਉਹ ਮੈਂ ਤੁਹਾਨੂੰ ਦੋ ਬੋਲ ਸੁਣਾਉਣਾ।
ਹੂੰ। ਵਾਹ ਜੀ ਵਾਹ।
ਆ ਸੱਜਣਾ ਰਲ ਇਕੱਠਿਆਂ ਬਈਏ ਤੇ ਵਿਛੋੜਿਆਂ ਨੂੰ ਅੱਗ ਲਾਈਏ।
ਹੂੰ। ਵਾਹ ਜੀ ਵਾਹ।
ਹੋ ਮਨਜ਼ੂਰ ਮੀਆਂ ਗਮ ਦਿਲਾਂ 'ਚ ਵਸਦੇ,
ਆਹਾ, ਕਿਆ ਬਾਤ।
ਕਿਤੇ ਵਿਛੜੇ ਨਾ ਮਰ ਜਾਈਏ।
ਵਾਹ ਜੀ।
ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਵਾਹ ਜੀ।
ਭੈੜੀ ਮੌਤ ਨਾਲੋਂ ਪਿਆਰ 'ਚ ਜੁਦਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਵਾਹ ਜੀ।
ਯਾਦ ਤੇਰੀ ਨੇ ਸੁਣ ਸੱਜਣਾ ਸਾਡੇ ਦਿਲ ਨੂੰ ਬਹੁਤ ਸਤਾਇਆ ਵੇ, ਹੌਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਹੀਂ ਆਇਆ ਵੇ। ਹੰਝੂ ਆ ਕੇ ਵੇਖ ਡੁੱਲਦੇ, ਜਿਹੜੇ ਬੈਠਾ ਸੀ ਮੈਂ ਜੱਗ ਤੋਂ ਲੁਕਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਯਾਦ ਨਿਮਾਣਿਆਂ ਦੀ ਸੱਜਣਾ ਤੈਨੂੰ ਵੀ ਕਦੇ ਸਤਾਊਗੀ, ਬੈਠ ਰਾਤ ਨੂੰ ਰੋਏਗਾ, ਨੀਂਦਰ ਖੰਭ ਲਾ ਕੇ ਉੱਡ ਜਾਊਗੀ। ਕਦੇ ਤਾਂ ਪੱਪੀ ਯਾਦ ਆਊਗਾ, ਜਿਹੜਾ ਬੈਠਾ ਤੈਨੂੰ ਦਿਲ 'ਚ ਵਸਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਦੋਸਤੋ, ਇਹ ਪਤਾ ਨਹੀਂ ਕੀ ਗੱਲ ਹੈ, ਇਹ ਗੀਤ ਦਿਲ ਕਰਦਾ ਕਿ ਬਾਰ-ਬਾਰ ਸੁਣੀ ਚੱਲੀਏ। ਕਿਉਂ ਭਾਜੀ, ਤੁਹਾਨੂੰ ਵੀ ਇੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ song ਆ, ਬਹੁਤ ਵਧੀਆ ਇਹਨਾਂ ਦੀ ਆਵਾਜ਼ ਆ। ਸਤਿ ਸ਼੍ਰੀ ਅਕਾਲ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਧੰਨਵਾਦ ਕਰਦਾ ਲਖਵੀਰ ਭਾਜੀ ਤੁਹਾਡਾ, ਤੁਸੀਂ ਸਾਡੇ ਇੱਥੇ ਆਏ ਦਫ਼ਤਰ।
Thank you, ਧੰਨਵਾਦ।
ਠੀਕ ਹੈ ਜੀ, ਸਭ ਤੋਂ ਵੱਡਾ ਧੰਨਵਾਦ ਮਹਾ ਪੰਜਾਬ ਚੈਨਲ ਵਾਲਿਆਂ ਦਾ। ਅਤੇ ਇਹਨਾਂ ਨਾਲ ਭਾਜੀ ਉਹਨਾਂ ਨਾਲ ਸਾਡਾ ਬਹੁਤ ਪਿਆਰ ਆ, ਕਾਫੀ ਟਾਈਮ ਤੋਂ ਪਿਆਰ ਆ ਇਹਨਾਂ ਦਾ।
ਹੈ ਹੀ ਪਿਆਰੇ ਨੇ।
ਹਾਂਜੀ, ਨਹੀਂ ਵਾਕਈ ਪਿਆਰੇ ਨੇ, ਇਹਨਾਂ ਦੇ ਪਿਆਰੇ ਨੂੰ ਇਹਨਾਂ ਦੀ ਆਵਾਜ਼ ਵੀ ਬਹੁਤ ਪਿਆਰੀ ਹੈ।
ਹਾਂਜੀ।
ਅਤੇ ਮੇਰੇ ਕੋਲੇ ਅਕਸਰ ਹੀ ਲੰਘਦੇ ਵੜਦੇ, ਇੱਕ ਦਿਨ ਇਹ ਅਚਾਨਕ ਹੀ ਆ ਗਏ ਮੇਰੇ ਕੋਲੇ, ਗੀਤ ਆਹੀ ਚੱਲੇ ਜਿਹੜਾ ਚੱਲ ਇਹਨਾਂ ਨੇ ਸੁਣਾਇਆ ਵਾ।
ਹੂੰ ਹੂੰ
ਅਤੇ ਮੈਂ ਵੀ ਤੁਹਾਡਾ ਮੈਨੂੰ ਇਹ ਗੀਤ ਬਹੁਤ ਵਧੀਆ ਲੱਗਦਾ ਔਰ ਸੁਣ ਦਿਲ ਨੂੰ ਟੁੰਬ ਜਾਂਦਾ।
ਦਿਲ ਨੂੰ ਟੁੰਬ ਜਾਂਦਾ।
ਮੇਰੇ ਕੋਲੇ ਅੱਜ ਵੀ ਗੱਡੀ ਦੇ ਵਿੱਚ ਭਰਿਆ ਹੋਇਆ ਵਾ ਇਹੀ ਗਾਣਾ, ਯਾਨੀ ਕਿ ਮੈਂ ਕਈ ਵਾਰੀ ਸੁਣਦਾ ਹੁੰਦਾ ਸੈਡ song, ਸ਼ੁਰੂ ਤੋਂ ਹੀ ਸੁਣਦਾ ਆ ਰਿਹਾ ਵਾਂ।
ਹੂੰ ਹੂੰ ਹੂੰ
ਸਾਰਿਆਂ ਦੇ ਹੀ ਪਿਆਰੇ ਨੇ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਆਵਾਜ਼ ਆ।
ਬਿਲਕੁਲ ਬਿਲਕੁਲ।
ਉਸ ਜਿੰਨੇ ਵੀ ਸਿੰਗਰ ਨੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਹੀ ਸੈਡ song ਵਧੀਆ ਗਾਉਂਦੇ ਨੇ, ਹਰੇਕ ਦੀ ਆਪਣੀ ਕਲਾ ਵਾ। ਅਤੇ ਬਾਕੀ ਇਹਨਾਂ ਦੀ ਆਵਾਜ਼ ਆ ਜਿਹੜੀ ਇਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਆਹ ਗਾਣਾ ਗਾ ਤਾ, ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਦੁਬਾਰਾ ਇੱਦਾਂ ਗਾ ਦੂਗਾ।
ਹੂੰ ਨਹੀਂ ਹੋਇਆ ਕਾਪੀ ਕਾਪੀ ਕਰ ਹੀ ਨਹੀਂ ਸਕਿਆ ਕੋਈ, ਨਹੀਂ ਹੋਣਾ।
ਨਹੀਂ ਹੋ ਹੋਣਾ ਵੀ ਨਹੀਂ, ਹੋਣਾ ਵੀ ਨਹੀਂ, ਕਾਪੀ ਹੋਣਾ ਵੀ ਨਹੀਂ, ਕਿਉਂਕਿ ਹਰ ਬੰਦੇ ਦੀ ਆਪਦੀ ਆਪਦੀ ਉਹ ਹੁੰਦੀ ਆ।
ਹੂੰ
ਕਿਉਂਕਿ ਜਿਹੜੇ ਇਹਨਾਂ ਨੇ ਸੁਰ ਲਾ ਕੇ ਗਾਣਾ ਗਾ ਤਾ, ਦੁਬਾਰਾ ਨਹੀਂ ਉਹ ਗਾਇਆ ਜਾਣਾ ਕਿਸੇ ਕੋਲ।
ਇੱਥੋਂ ਪਤਾ ਲੱਗਦਾ ਨਾ ਜੀ ਆਪਾਂ ਨੂੰ ਕਿ ਮਿਹਨਤ ਕੀ ਹੁੰਦੀ ਹੈ, ਹੈਂ।
ਬਿਲਕੁਲ ਜੀ, ਬਿਲਕੁਲ। ਮਿਹਨਤ ਤਾਂ ਬਾਕੀ ਬਹੁਤ ਇਹਨਾਂ ਦੀ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਪਰਮਾਤਮਾ ਕਰੇ, ਆਪਾਂ ਕਹਿੰਦੇ ਹਾਂ ਵੀ ਤਰੱਕੀਆਂ ਵੱਲ ਜਾਣ, ਠੀਕ ਹੈ, ਅਤੇ ਵਧੀਆ ਵਧੀਆ।
ਦੇਖੋ, ਜਦੋਂ ਤੱਕ ਤੁਹਾਡੇ ਵਰਗੇ ਭਰਾ ਇਹਨਾਂ ਦੇ ਨਾਲ ਸਹਿਯੋਗ ਕਰਨਗੇ ਤੇ ਮੈਨੂੰ ਲੱਗਦਾ ਵੀ ਇੱਕ ਦੌਰ ਫੇਰ ਇਹਨਾਂ ਦਾ ਨਵੇਂ ਸਿਰੇ ਤੋਂ ਫੇਰ, ਜਿਵੇਂ ਅੱਜ ਕੱਲ੍ਹ ਕਹਿੰਦੇ ਨਾ ਕਲਾਕਾਰ ਨਵਾਂ ਆਇਆ, ਪਰ ਇੱਕ ਪੁਰਾਣਾ ਸਦਾ ਬਹਾਰ ਕਲਾਕਾਰ ਉਹ ਫਿਰ ਉੱਦਾਂ ਦੀ ਇੱਕ ਦੌੜ ਲੱਗਣੀ ਚਾਹੀਦੀ ਆ ਕਿ ਜਿਹੜੀ ਕਿਸੇ ਦੌਰ ਦੇ ਵਿੱਚ ਲੱਗੀ ਹੋਊਗੀ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ। ਮੈਂ ਤਾਂ ਇਹੀ ਚੀਜ਼ ਚਾਹੁੰਦਾ। ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਵੀ ਕਈ ਵਾਰੀ ਕੀ ਹੁੰਦਾ, ਇੱਕ ਸਿੰਗਰ ਦਾ ਇੱਕ ਗਾਣਾ ਚੜ੍ਹ ਜਾਂਦਾ, ਉਹ ਜ਼ਮੀਨ ਛੱਡ ਜਾਂਦਾ। ਪਹਿਲਾਂ ਕਹਿੰਦਾ ਵੀ ਹੁਣ ਤਾਂ ਆਪਾਂ ਅੰਬਰਾਂ 'ਤੇ ਉਡਾਰੀਆਂ ਮਾਰਦੇ ਹਾਂ, ਹੁਣ ਤਾਂ ਸਾਰਾ ਕੁਝ। ਪਰ ਇਹ ਇੱਕ ਐਸੇ ਇਨਸਾਨ ਨੇ, ਯਾਨੀ ਕਿ ਜ਼ਮੀਨ ਨਾਲ ਜੁੜੇ ਹੋਏ ਨੇ।
ਜ਼ਮੀਨ
ਠੀਕ ਹੈ, ਆਪਣੇ ਨਾਲ ਹੀ ਨੇ, ਗੁਆਂਢ ਦੇ ਵਿੱਚ ਹੀ ਰਹਿੰਦੇ ਨੇ, ਲੰਘਦੇ ਵੜਦੇ ਮਿਲ ਕੇ ਜਾਂਦੇ ਨੇ, ਜਦੋਂ ਵੀ ਮਿਲਦੇ ਨੇ ਬੜਾ ਪਿਆਰ ਆ ਇਹਨਾਂ ਦੇ ਨਾਲ, ਬੜੇ ਅੱਛੇ ਇਨਸਾਨ ਨੇ ਇਹ।
ਹੂੰ। ਵਾਹ।
ਠੀਕ ਹੈ।
ਸੋ ਜਿੱਦਾਂ ਦੇ ਸਾਡੇ ਭਾਜੀ ਪਿਆਰੇ ਨੇ, ਉੱਦਾਂ ਦੇ ਇਹਨਾਂ ਦੇ ਦੋਸਤ ਵੀ ਉੱਦਾਂ ਦੇ ਨੇ। ਨਹੀਂ ਤੇ ਅੱਜ ਦੇ ਟਾਈਮ ਦੇ ਵਿੱਚ ਸੁਰੀ ਤੋਂ ਬਿਨਾਂ ਕੋਈ ਕੰਮ ਕਰਦਾ ਹੀ ਨਹੀਂ, ਜਿੱਦਾਂ ਦਾ ਮਾਹੌਲ ਬਣ ਚੁੱਕਾ ਪੰਜਾਬ ਦੇ ਵਿੱਚ ਖਾਸ ਕਰਕੇ। ਪਰ ਅੱਜ ਤੇ ਆ ਬਹੁਤ ਵ- ਵਧਾਈਆਂ ਤੁਹਾਨੂੰ ਦੋਨਾਂ ਭਰਾਵਾਂ ਨੂੰ ਮੇਰੇ ਵੱਲੋਂ ਐਡਵਾਂਸ, ਕਿ ਪਰਮਾਤਮਾ ਇੱਦਾਂ ਦੇ ਸੱਜਣ ਮੇਲਦਾ ਰਹੇ
ਮਿਹਰਬਾਨੀ ਜੀ।
ਦੇਖੋ, ਵੱਧਦਾ ਬੰਦਾ ਯਾਰਾਂ ਦੋਸਤਾਂ ਦੇ ਨਾਲ ਹੀ ਆ ਜੀ, ਵੱਡਾ ਵੀ ਯਾਰਾਂ ਦੋਸਤਾਂ ਦੇ ਨਾਲ ਹੀ ਆ, ਪੈਸਾ ਨਹੀਂ ਕੰਮ ਆਉਂਦਾ ਹੈਗਾ, ਤੁਹਾਡਾ ਪਿਆਰ ਆ।
ਅਤੇ ਸਾਨੂੰ ਵੀ ਕੁਛ ਸਿੱਖਣ ਨੂੰ ਮਿਲੂਗਾ। ਵਾਹ ਜੀ ਵਾਹ। ਹਾਂ, ਵਾਹ ਜੀ
ਠੀਕ ਹੈ, ਕਿਉਂਕਿ ਤੁਸੀਂ ਸਾਡੇ ਇੱਥੇ ਆਫਿਸ ਦੇ ਵਿੱਚ ਪਹੁੰਚੇ, ਭਾਜੀ ਹੁਣੀ ਆਏ, ਇਹ ਕਾਫੀ ਟਾਈਮ ਤੋਂ ਹੀ ਮੈਨੂੰ ਕਹਿੰਦੇ ਸੀ, ਮੈਂ ਕਿਹਾ ਵੀ ਜਦੋਂ ਤੁਸੀਂ ਆਏ ਕੋਈ ਤੁਹਾਡੇ ਲਈ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਨੇ ਆਪਣੇ।
ਵਾਹ।
ਠੀਕ ਹੈ ਜੀ। ਅਤੇ ਮੈਂ ਕਿਹਾ ਇੱਕ ਨਾਲ ਆਪਣੇ ਇੱਥੇ ਆਫਿਸ ਦੇ ਵਿੱਚ ਇਹਨਾਂ ਨੇ ਬੋਰਡ ਲੱਗਿਆ ਦੇਖਿਆ ਵੀ ਐਂ ਕਰਕੇ ਪਾਠਕ ਰੀਅਲ ਸਟੇਟ ਵੀ ਤੁਸੀਂ ਇੱਥੇ ਖੋਲ੍ਹ ਲਿਆ। ਮੈਂ ਕਿਹਾ ਹਾਂਜੀ, ਪਹਿਲਾਂ ਸਾਡਾ ਆਫਿਸ ਕਿਤੇ ਹੋਰ ਸੀਗਾ ਅਤੇ ਹੁਣ ਇੱਥੇ ਉਮੇਦਪੁਰ ਆਪਾਂ ਇਹ ਆਫਿਸ, ਇਹ ਨਾਲ ਦਾ ਆਫਿਸ ਵੀ ਇੱਕ ਤਿਆਰ ਹੋ ਰਿਹਾ ਵਾ।
ਹੂੰ ਹੂੰ ਹੂੰ
ਅਤੇ ਮੈਂ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਕਈ ਵਾਰੀ ਗੱਲ ਕੀਤੀ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਮੋਸਟ welcome, ਜਦੋਂ ਤੁਸੀਂ ਚਾਹੋ ਉਦੋਂ ਆ ਸਕਦੇ ਹੋ।
ਹੂੰ
ਅਤੇ ਤਾਂ ਹੀ ਇਹਨਾਂ ਨੇ ਫਿਰ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਆ ਗੱਲ ਆ। ਮੈਂ ਕਿਹਾ ਵੀ ਮੈਂ ਬਾਹਰ ਆ, ਮੈਂ ਆ ਰਿਹਾ ਤੁਹਾਡੇ ਕੋਲ। ਠੀਕ ਹੈ ਜੀ, ਜਦੋਂ ਮਰਜ਼ੀ ਐਨੀ ਟਾਈਮ, ਇਹਨਾਂ ਲਈ ਚੌਵੀ ਘੰਟੇ ਹਾਜ਼ਰ ਹਾਂ ਭਰਾ ਲਈ।
ਚਲੋ,
ਸ਼ੁਕਰੀਆ
ਬਹੁਤ ਵਧੀਆ ਜੀ। ਅੱਛਾ ਸੋਹਣ ਭਾਜੀ, ਹੁਣ ਅਗਲੀ ਆਪਾਂ ਗੱਲਬਾਤ ਨਾਲ ਸ਼ੁਰੂ ਕਰੀਏ।
ਜੀ।
ਇਹ ਹੁਣ ਤੱਕ ਕਿੰਨੇ ਗੀਤ ਆਪਣੇ ਆ ਚੁੱਕੇ ਆ ਅਤੇ ਅੱਗੇ ਦੇ ਕੀ ਤੁਹਾਡੀ ਪਲਾਨਿੰਗ ਆ, ਜਿਹੜੇ ਨਵੇਂ ਗੀਤ ਜਿਹੜੇ ਕਰ ਰਹੇ ਹੋ ਵੀ ਉਹ ਕਿੱਦਾਂ ਦਾ ਕੀ ਸਿਸਟਮ ਹੈਗਾ, ਉਹ ਸਾਡੇ ਨਾਲ ਸਾਂਝਾ ਕਰੋ।
ਹਾਂ, ਜਿਸ ਤਰ੍ਹਾਂ ਜਦੋਂ ਗਾਣਾ ਸ਼ੁਰੂ ਕੀਤਾ ਉਦੋਂ ਰੇਡੀਓ ਹੁੰਦਾ ਸੀਗਾ,
ਹੂੰ
ਆਕਾਸ਼ਵਾਣੀ ਜਲੰਧਰ, ਜਿਹੜਾ ਰੇਡੀਓ 'ਤੇ ਜਾ ਕੇ ਗਾਉਂਦਾ ਸੀ, ਪਾ ਉੱਥੇ ਐਡੀਸ਼ਨ ਦੇਣਾ ਪੈਂਦਾ ਸੀ।
ਜਲੰਧਰ।
ਫਿਰ ਬਕਾਇਦਾ ਬੋਰਡ ਦੇ ਉੱਤੇ ਲਿਖਿਆ ਜਾਂਦਾ ਸੀਗਾ ਰੇਡੀਓ ਟੀ ਵੀ ਆਰਟਿਸਟ,
ਹੂੰ ਹੂੰ
ਹੈ ਨਾ ਜੀ। ਅਤੇ ਮੈਂ ਰੇਡੀਓ 'ਤੇ ਵੀ ਗਾਇਆ, ਉੱਥੇ ਵੀ ਮੈਂ ਪਾਸ ਹੋ ਕੇ।
ਦੌਰ ਹੀ ਇੱਦਾਂ ਦਾ ਸੀ। ਹੂੰ
ਫਿਰ ਟੀ ਵੀ 'ਤੇ ਤਾਂ ਅਨੇਕਾਂ ਗਾਣੇ ਆਏ।
ਹੂੰ
ਕੈਸਟਾਂ ਮੈਨੂੰ ਲਗਭਗ ਯਾਦ ਹੋਣਗੀਆਂ ਵੀ ਕੈਸਟਾਂ ਮੇਰੀਆਂ ਆਈਆਂ ਨੇ ਦਸ ਪੰਦਰਾਂ।
ਹੂੰ
ਇਹ ਗਾਣਿਆਂ ਦਾ ਤਾਂ ਕੋਈ ਗਿਣਤੀ ਮੈਨੂੰ ਯਾਦ ਨਹੀਂ ਹੈਗੀ ਵੀ ਕਿੰਨੇ ਕੁ ਗਾਣੇ ਆਏ ਹੋਣਗੇ।
ਮਤਲਬ ਗਿਣਤੀ ਤੋਂ ਬਾਹਰ ਹੈ।
ਹਾਂ, ਵੀ ਕਿੰਨੇ ਗਾਣੇ ਆਏ ਹੋਣ, ਕਾਫੀ ਗਾਣੇ ਤਾਂ ਹੁਣ ਹੁਣ ਯੁੱਗ ਸਿੰਗਲ ਟਰੈਕ ਦਾ, ਅਤੇ ਉਹ ਸਿੰਗਲ ਗਾਣੇ ਵੀ ਆਈ ਜਾਂਦੇ ਨੇ ਅਤੇ ਭੇਟਾਂ ਵਗੈਰਾ ਵੀ ਆਈ, ਧਾਰਮਿਕ ਵੀ ਆਈ ਜਾਂਦੇ ਆ।
ਹੂੰ ਹੂੰ
ਅਤੇ
ਇਹ ਜਿੱਦਾਂ ਹੁਣ ਪ੍ਰੋਗਰਾਮ ਤੁਹਾਡੇ ਕਿਵੇਂ ਚੱਲ ਰਹੇ ਆ ਕਿ ਮਤਲਬ ਬਾਹਰ ਅੰਦਰ ਦੇ ਵੀ ਲੱਗ ਰਹੇ ਆ ਟੂਰ ਜਾਂ ਕਿੱਦਾਂ ਦਾ, ਜਾਂ ਲੋਕਲ ਹੀ ਕਰ ਰਹੇ ਹੋ?
ਹਾਂ, ਬਾਹਰ ਅੰਦਰ ਮੈਂ ਅਮਰੀਕਾ ਵੀ ਗਾ ਕੇ ਆਇਆ, ਕੈਨੇਡਾ ਵੀ ਗਾ ਕੇ ਆਇਆ।
ਹੂੰ
ਦੋ ਹਜ਼ਾਰ ਅਠਾਰਾਂ ਤੋਂ ਬਾਅਦ ਨਹੀਂ ਫਿਰ ਮੇਰਾ ਸਬੱਬ ਬਣਿਆ ਕੋਈ ਜਾਣ ਦਾ ਬਾਹਰਲਾ।
ਹੂੰ
ਅਤੇ ਪ੍ਰੋਗਰਾਮ ਜਿਹੜੇ ਟਾਵੇਂ ਟਾਵੇਂ ਚੱਲਦੇ ਨੇ, ਸੱਭਿਆਚਾਰਕ ਪ੍ਰੋਗਰਾਮ ਟਾਵੇਂ ਟਾਵੇਂ ਨੇ, ਜ਼ਿਆਦਾ ਕਰਕੇ ਜਿੱਦਾਂ ਧਾਰਮਿਕ ਪ੍ਰੋਗਰਾਮ, ਜਿੱਦਾਂ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ
ਹੂੰ ਹੂੰ ਹੂੰ
ਰਾਜਗੜ੍ਹ ਸਾਹਿਬ, ਜਿਹੜਾ ਸੰਗਤਸਰ ਗੁਰਦੁਆਰਾ ਸਾਹਿਬ, ਇੱਥੇ ਵੀ ਪ੍ਰੋਗਰਾਮ ਕਰਦੇ ਹਾਂ ਅਸੀਂ ਧਾਰਮਿਕ।
ਹੂੰ ਹੂੰ
ਅਤੇ ਸੰਤ ਬਾਬਾ ਦਰਸ਼ਨ ਸਿੰਘ ਤਪੋਵਨ ਢੱਕੀ ਸਾਹਿਬ ਵਾਲੇ, ਉਹਨਾਂ ਦਾ ਵੀ ਪ੍ਰੋਗਰਾਮ ਕਰਦੇ ਹਾਂ।
ਉਹ ਪੱਕੀ ਆ। ਹੂੰ
ਅਤੇ ਇਸ ਤਰ੍ਹਾਂ ਧਾਰਮਿਕ ਆਪਣੇ ਦੋਸਤ ਵੀ ਨੇ, ਭਰਾ ਵੀ ਨੇ ਵੱਡੇ,
ਹੂੰ
ਬਾਬਾ ਮਨਜੋਤ ਸਿੰਘ ਨੀਲੋਂ ਪੁਲ ਖਵਾਜਾ ਖਿਜ਼ਰ,
ਮਨਜੋਤ ਆ ਜਿਹੜਾ ਹੁਣ ਇਹ ਆ ਪਿੱਛੇ ਜਿਹੜਾ ਮੇਲਾ ਵੀ ਉਹਨਾਂ ਨੇ ਕਰਵਾਇਆ ਨੀਲੋ ਨਹਿਰ ਦੇ।
ਹਾਂ ਦਰਗਾਹ, ਹਾਂ ਦਰਗਾਹ ਦੇ ਉੱਤੇ, ਉੱਥੇ ਤਾਂ ਹਰ ਸਾਲ ਦੀ ਤਰ੍ਹਾਂ ਹੀ ਜਾਂਦੇ ਹਾਂ।
ਹਾਂ। ਹੂੰ
ਇਸ ਤਰ੍ਹਾਂ ਪ੍ਰੋਗਰਾਮ ਚੱਲੀ ਜਾਂਦੇ ਆ ਟਾਵੇਂ ਟਾਵੇਂ, ਕਿਉਂਕਿ ਇਹ ਕੁਦਰਤ ਦਾ ਨਿਜ਼ਮ ਆ ਵੀ ਪੁਰਾਣੇ ਨੇ ਜਾਣਾ, ਨਵੇਂ ਨੇ ਆਉਣਾ।
ਹੂੰ ਪਰ ਲੱਗਦਾ ਨਹੀਂ ਮੈਨੂੰ ਕਿ ਆਉਣ ਵਾਲਾ ਟਾਈਮ ਹੁਣ ਪੁਰਾਣੇ ਵਾਲਾ ਜਾਂ ਨਵੇਂ ਵਾਲਾ ਹੋਊ, ਇਹ ਨਵਿਆਂ ਦੇ ਵਿੱਚ ਹੀ ਆਉਣਾ ਤੁਸੀਂ ਹੁਣ, ਕਿਉਂਕਿ ਮੈਂ ਤੇ ਅਸੀਂ ਤੇ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਲੱਭਦੀਆਂ ਨਹੀਂ, ਅਤੇ ਜੇ ਸਾਡੇ ਕੋਲ ਆ ਤਾਂ ਅਸੀਂ ਉਹਨੂੰ ਹੁਣ ਨਹੀਂ ਸੰਭਾਲਦੇ ਤਾਂ ਫਿਰ ਕੋਈ ਉਹਦਾ ਬਾਅਦ ਵਿੱਚ ਕੋਈ ਫਾਇਦਾ ਨਹੀਂ ਭਾਅ ਜੀ ਹੁੰਦਾ ਨਾ।
ਅਤੇ ਚਲੋ ਠੀਕ ਬਿਲਕੁਲ
ਬਿਲਕੁਲ ਜੀ, ਬਿਲਕੁਲ।
ਅਤੇ ਸਾਡਾ ਵੀ ਇਹੀ ਮਕਸਦ ਹੈ, ਅਸੀਂ ਇੰਟਰਵਿਊਆਂ ਉਸੇ ਤਰੀਕੇ ਦੀਆਂ ਹੀ ਸ਼ੁਰੂ ਕੀਤੀਆਂ ਨੇ ਕਿ ਗਰਾਊਂਡ ਲੈਵਲ 'ਤੇ ਆ ਅਤੇ ਗਰਾਊਂਡ ਲੈਵਲ 'ਤੇ ਇਹੀ ਗੱਲ ਕਰਨੀ ਚਾਹੀਦੀ ਆ।
ਜੀ, ਬਿਲਕੁਲ ਸਹੀ ਹੈ।
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਤੁਹਾਡੇ ਨਾਲ ਰੂਬਰੂ ਹੁੰਦੇ ਰਹਿਣਾ। ਸੋ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ੇ। ਔਰ ਜਾਂਦੇ ਜਾਂਦੇ ਇੱਕ ਗੀਤ ਹੋਰ
ਕਿਹੜਾ ਸੁਣਾਵਾਂ ਮੈਂ?
ਤੁਸੀਂ ਛੱਡ ਦਿਓ ਜੀ, ਤੁਹਾਡੇ ਸਾਰੇ ਹੀ ਸੁਣਨ ਵਾਲੇ ਆ।
ਓਕੇ
ਹਾਂ।
ਓਕੇ ਓਕੇ ਗਾਣੇ ਮੇਰੇ ਕਾਫੀ ਹਿੱਟ ਹੋਏ, ਨਖਰੇ ਮੇਰੀ ਸਰਕਾਰ ਦੇ, ਤੌਬਾ ਮੇਰੀ ਤੌਬਾ, ਫਿਰ ਹਲਕੇ ਫੁਲਕੇ ਵੀ ਗਾਣੇ ਗਾਏ ਮੈਂ, ਤੁਸੀਂ ਕਰ ਗਏ ਪਲੱਸ ਵਨ ਸੋਹਣਿਓ।
ਹੂੰ ਹੂੰ ਆਉਣ ਦਿਓ।
ਅਤੇ ਇੱਕ ਮੇਰਾ ਗਾਣਾ ਹੋਰ ਕਾਫੀ ਵਧੀਆ ਰਿਹਾ ਸੀਗਾ, ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਵਾਹ ਜੀ ਵਾਹ। ਉਹ ਤਾਂ ਹੁਣ ਉੱਚੀ
ਭਾਵੇਂ ਸੋਹਣਿਆ ਤੂੰ ਸਾਡੇ ਵੱਲੋਂ ਮੋੜ ਲਿਆ ਮੁਖ, ਸਾਰੀ ਉਮਰ ਸਤਾਊ ਤੇਰੇ ਜਾਣ ਦਾ ਵੇ ਦੁੱਖ।
ਹੂੰ
ਸਾਥੋਂ ਭੁੱਲਿਆ ਨਹੀਂ ਜਾਂਦਾ ਜਿਉਣ ਜੋਗਿਆਂ ਤੂੰ ਸਾਡਾ ਕਦੇ ਪਿਆਰ ਹੁੰਦਾ ਸੀ।
ਵਾਹ ਜੀ।
ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਹੂੰ
ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਜ਼ਿੰਦਗੀ ਦਾ ਰੁੱਖ ਅੱਜ ਹੋਰ ਹੁੰਦਾ ਸੋਹਣਿਆ ਵੇ, ਮੁੱਖ ਨਾ ਤੂੰ ਸਾਡੇ ਵੱਲੋਂ ਮੋੜਦਾ। ਹੋਰਾਂ ਵਾਂਗੂ ਸਾਨੂੰ ਵੇ ਤੂੰ ਛੱਡ ਜਾਣ ਵਾਲਿਆ, ਨਾਤੇ ਨਾ ਵੇ ਗੈਰਾਂ ਨਾਲ ਜੋੜਦਾ। ਦੀਪ ਮੰਗਲੀ ਵਾਲਾ ਤਾਂ ਸਾਡੇ ਸਾਹਾਂ ਦਾ ਕਦੇ ਉਹ ਪਹਿਰੇਦਾਰ ਹੁੰਦਾ ਸੀ। ਦੁੱਖ ਵਿਛੜੇ ਗਵਾਂਢੀ ਦਾ ਵੀ ਚੰਦਰਾ ਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ। ਓ ਦੁੱਖ ਵਿਛੜੇ ਗਵਾਂਢੀ ਦਾ ਵੀ ਚੰਦਰਾ ਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਦੋਸਤੋ, ਜਿਉਂ-ਜਿਉਂ ਸੁਣਦੇ ਜਾਓਗੇ ਤਿਉਂ-ਤਿਉਂ ਤੁਹਾਨੂੰ ਹੋਰ ਅੱਗਿਓਂ ਪਤਾ ਲੱਗੂਗਾ ਕਿ ਅੰਦਰ ਹੈ ਕੀ ਕੁਛ ਇਹਨਾਂ ਦੇ। ਸੋ ਇਸ ਕਰਕੇ ਆਉਣ ਵਾਲੇ ਟਾਈਮ 'ਚ ਵੀ ਭਾਜੀ ਆਪਾਂ ਦੁਬਾਰਾ ਫਿਰ ਤੁਹਾਡੇ ਨਾਲ ਮੇਲ ਕਰਾਂਗੇ ਅਤੇ ਅੱਜ ਦੀ ਦੋ ਘੜੀ ਦੇ ਵਿੱਚ ਤੁਹਾਡੇ ਨਾਲ ਇੰਨੀਆਂ ਕੁ ਗੱਲਾਂ ਬਾਤਾਂ ਹੀ ਜਿਹੜੀਆਂ ਆਪਾਂ ਕਰਨੀਆਂ, ਅਤੇ ਸਾਡੇ ਚੈਨਲ ਬਾਰੇ ਕੁਛ ਕਹਿਣਾ ਚਾਹੋਗੇ?
ਜੀ। ਪਹਿਲਾਂ ਹੀ ਦੱਸ ਹੀ ਚੁੱਕੇ ਵੀ Maha Punjab U S A ਦਾ ਮੈਂ ਧੰਨਵਾਦ ਕਰਦਾ ਅਤੇ ਤੁਹਾਡਾ ਵੀ ਲਖਵੀਰ ਸਿੰਘ ਜੀ ਲੱਭਾ, ਜਿਨ੍ਹਾਂ ਨੂੰ ਪਿਆਰ ਨਾਲ ਕਹਿੰਦੇ ਹਾਂ, ਅਤੇ ਪਾਠਕ ਰੀਅਲ ਸਟੇਟ ਜਿਹੜਾ ਆਪਾਂ ਬੈਠੇ ਹਾਂ ਜਿੱਥੇ ਆਪਣੇ ਭਰਾ ਬਾਬਾ ਭਾਜੀ ਅਤੇ ਕਾਲਾ ਭਾਜੀ ਅਤੇ ਮੇਰੇ ਬਹੁਤ ਹੀ ਪਿਆਰੇ ਭਰਾ ਮਿੱਤਰ ਵਿਪਨ, ਅਤੇ ਇਹ ਹਮੇਸ਼ਾ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ ਅਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਪੰਜਾਬ ਦੇ ਨਹੀਂ ਇਕੱਲੇ, ਪੂਰੇ ਵਰਲਡ ਦੇ ਮਸ਼ਹੂਰ ਸਿੰਗਰ, ਜਿਨ੍ਹਾਂ ਦੇ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਵਾਈਆਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ sohan sikander ਜੀ। ਸੋ ਆਉਣ ਵਾਲੇ ਟਾਈਮ 'ਚ ਫਿਰ ਆਪਾਂ ਇਹਨਾਂ ਨਾਲ ਦੁਬਾਰਾ ਜਿਹੜੀ ਗੱਲਬਾਤ ਜਾਰੀ ਰੱਖਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।